ਗੁਰਦਾਸਪੁਰ ਦੀ ਬੱਬੇ ਹਾਲੀ ਨਹਿਰ ਦੇ ਪੁਲ ਤੇ 28 ਮਾਰਚ ਨੂੰ ਛੀਨਾ ਪਿੰਤੋਂ ਐਕਟੀਵਾ ਤੇ ਸਵਾਰ ਹੋ ਕੇ ਆਪਣੇ ਪਿੰਡ ਬੀਦੀਪੁਰ ਆਪਰੇ ਸਸਦੇ ਨਾਲ ਜਾ ਰਹੀ ਨੂੰ ਅਮਨਪ੍ਰੀਤ ਕੌਰ ਨੇ ਨਹਿਰ ਦੇ ਵਿੱਚ ਡਿੱਗਣ ਦੀ ਖਬਰ ਆਈ ਉਸ ਵੇਲੇ ਉਸ ਦਿੱਸਾ ਸੁਪਿੰਦਰ ਕੌਰ ਨੇ ਕਹਾਣੀ ਰਚੀ ਕਿ ਲੁੱਟੇਰੀਆ ਦੇ ਨਾਲ ਤੱਕਾ ਮੁੱਕੀ ਦੌਰਾਨ ਉਸ ਦਿਨ ਨੂ ਨਹਿਰ ਦੇ ਵਿੱਚ ਡਿੱਗ ਪਈ ਅਮਨਪ੍ਰੀਤ ਕੌਰ ਦੀ ਲਾਸ਼ ਜਿਹੜੀ ਹੈ ਕਟਨਾ ਵਾਲੀ ਥਾਤ ਉਹ ਜੜੀ ਹੈ کافی ਦੂਰ ਤੱਕ ਮਿਲੀ ਸੀ ਤਾਰੀਵਾਲ ਦੇ ਪੁਲ ਦੇ ਨੇੜੇ ਮਿਲੀ ਸੀ ਇੱਕ ਬਾਦ ਦੇ ਵਿੱਚ ਪੁਲਿਸ ਮਾਮਲੇ ਦੀ ਜਾਂਚ ਦੇ ਵਿੱਚ ਗਈ ਤਾਂ ਇਸ ਗੱਲ ਸਾਹਮਣੇ ਆਈ ਹੈ ਕਿ ਸੱਸ ਨੇ ਹੀ ਆਪਣੇ ਪੁੱਤ ਯਾਨੀ ਕਿ ਮ੍ਰਿਤਕਾ ਦੇ પતિ ਆਕਾਸ਼ਦੀਪ ਸਿੰਘ ਦੇ ਨਾਲ ਮਿਲ ਕੇ ਉਸ ਨੂੰ ਖੁਦ ਹੀ ਨਹਿਰ ਦੇ ਵਿੱਚ ਧੱਕਾ ਦਿੱਤਾ ਅਤੇ ਲੁੱਟਦਾ ਝੂਠਾ ਡਰਾਮਾ ਜੋੜਿਆ ਹੈ ਉਹਨਾਂ ਦੇ ਵੱਲੋਂ ਕੀਤਾ ਗਿਆ ਪੁਲਿਸ ਨੇ ਮਾਪੋਤ ਨੂੰ ਗ੍ਰਿਫਤਾਰ ਕਰਕੇ ਅਗਰੇਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਸਾਰ ਮੈਨੂੰ ਤੇਹੀ ਕਦਾ ਲੱਗਾ ਕਿ ਕਹਿੰਦੀਆਂ ਨੂੰ ਵੀ ਲੁੱਟਮਾਰ ਹੋਈ ਆ ਪਰ ਇਹਨਾਂ ਨੇ ਆਪਣੀ ਸਾਥੀ ਜੇ ਸਮਾਨ ਆਪ ਖੁਦ ਸੁਟਿਆ ਨੂੰ ਮੇਰੀ ਬੇਟੀ ਨੂੰ ਮੁੰਡੇ ਨੂੰ ਬਚਾਉਣ ਵਾਸਤੇ ਮੈਂ ਇਹਨਾਂ ਨੂੰ ਚਾਉਣੀ ਵੀ ਇਹਨਾਂ ਨੂੰ ਕਦੀ ਤੋਂ ਕੜੀ ਸਜ਼ਾ ਮਿਲਣੀ ਚਾਹੀਦੀ ਨਹੀਂ ਦੂਜੀ ਗੱਲ ਹੈ ਵੀ ਮੈਨੂੰ ਅਨਸਾਫ਼ ਚਾਹੀਦਾ ਅਜੇ ਤੱਕ ਮੈਨੂੰ ਨਹੀਂ ਪਤਾ ਵੀ ਇਹ ਪੇਸ਼ਮਾ ਪੁੱਤਰ ਹੋਏ ਵੀ ਕਿ ਨਹੀਂ ਹੋਏ ਮੈਨੂੰ ਉਹ ਨਹੀਂ ਸਾਹਮਣੇ ਕੀ ਨਿਕਲ ਗਿਆ ਕੀ ਗੱਲ ਤੁਹਾਡੀ ਕੁੜੀ ਨੂੰ ਕੋ ਮਾਰਿਆ ਬੱਚਾ ਮੰਗਦੇ ਕਹਿੰਦੇ ਇਹਦੇ ਘਰ ਬੱਚਾ ਨਹੀਂ ਆ 1.5 ਸਾਲ ਹੋਇਆ ਕਹਿੰਦਾ ਨਾ ਇਹ ਕਹਿੰਦੇ ਤੁਸੀਂ ਘਟ ਦਾਜ ਦਿੱਤਾ ਇਹ ਸੋਨਾ ਸੋਨਾ ਪਾਇਆ ਇਹ ਕਹਿੰਦੇ ਥੋੜਾ ਦਿੱਤਾ ਹੋਰ ਦੋ ਮੇਰਾ ਆਦਮੀ ਦਿਹਾੜੀ ਲਾਉਂਦਾ ਜਿੰਨੇ ਕੁ ਜੋਗੇ ਹੈਗੇ ਅਸੀਂ ਕੀਤਾ ਸੀ ਅਸੀਂ ਕਹਿੰਦੇ ਫੇਰ ਵੀ ਕਹੋ ਚਲੋ ਅਸੀਂ ਜਾਵਾਂਗੇ ਜੋ ਸਾਡੇ ਕੋਈਗਾ ਪਰ ਹਨ ਮੇਰੀ ਕੁੜੀ ਨੂੰ ਬਹੁਤ ਟੌਰਚਰ ਕਰਦੇ ਸੀ ਕਹਿੰਦੇ ਹਾਨੂੰ ਆ ਚੀਜ਼ ਚਾਹੀਦੀ ਆ ਚਾਹੀਦੀ ਕਦੀਆਂ ਚਾਰ ਪਾ ਦੋ ਕਦੀਆਂ ਦੁੱਧ ਦੋ ਇਹਨਾਂ ਇੱਥੇ ਵੀ ਨਮੀ ਨਾ ਦੱਸ ਦੰਦਰ ਮਾਂ ਨਹੀਂ ਆਉਣਾ ਜਾਣਾ ਸਰ ਮਾਰ ਕੇ ਨਹੀਂ ਜ਼ਰੂਰ ਸੀ ਮਾਰ ਕੇ ਨਹੀਂ ਪਤਾ ਨਹੀਂ ਕਿੱਦਾਂ ਛੁੱਟੀ ਹੈ ਨਹੀਂ ਸਰ ਮੈਨੂੰ ਪਤਾ ਇਹ ਇਹਨੂੰ ਜਨਾਨੀ ਨੂੰ ਪਤਾ ਵੀ ਇਹਨੇ ਕਿੱਦਾਂ ਮਾਰੀ ਕਿੱਦਾਂ ਨਹੀਂ ਮਾਰੀ ਇਹਨੇ ਚਾਇਆ ਕਿੰਨੇ ਕਾਤ ਲੱਗੇਗੀ ਤੇ ਚੌਥਾ ਮੇਰੀ ਕੁੜੀ ਮਾਰੀ ਹੈ ਇਹਨੂੰ ਕੜੀ ਤੋਂ ਕੜੀ ਦੂਜਿਆਂ ਨੂੰ ਵੀ ਸਜ਼ਾ ਮਿਲਣੀ ਚਾਹੀਦੀ ਹੈ ਗਾਂਹ ਮਾਰਤੇ ਸਰ ਕਿਸੇ ਦੀ ਚਾਹ ਤੇ ਮੇਰੀ ਹੋਈ ਆ ਇਹ ਜਿੱਦੀ ਨਾ ਮਯੋ ਸਕਦਾ ਵਾ ਇਹ ਤਾਂ ਫਿਰ ਸਾਰਿਆਂ ਦੇ ਦਿਲ ਵਦਨਗੇ ਇਹਨੂੰ ਕੜੀ ਤੋਂ ਕੜੀ ਸਜ਼ਾ ਮਿਲਣੀ ਚਾਹੀਦੀ ਕਾਹ ਵਾ ਤੇ ਕੋਈ ਇਹੋ ਜਿਹਾ ਗਲਤ ਕੰਮ ਨਾ ਕੋਈ ਕਰੇ ਇਹ ਮਿਤੀ 28 ਤਰੀਕ ਨੂੰ ਰੁਪਿੰਦਰ ਕੌਰ ਨੇ ਇੱਕ ਸਟੇਟਮੈਂਟ ਸਾਡੇ ਕੋਲ ਦਰਜ ਕਰਾਈ ਸੀ ਕਿ ਉਹ ਆਪਣੀ ਨੌ ਅਮਨਪ੍ਰੀਤ ਕੌਰ ਨਾਲ ਉਹਦੇ ਪੇਕੇ ਪਰਿਵਾਰ ਤੋਂ ਆਪਣੇ ਪਿੰਡ ਬਿਲੀਪੁਰ ਜਾ ਰਹੀ ਸੀ ਜਦੋਂ ਉਹ ਬੰਬੇਹਾਲੀ ਪੁਲ ਤੋਂ 1 ਕਿਲੋਮੀਟਰ ਅੱਗੇ ਨਹਿਰ ਦੇ ਕੰਢੇ ਗਈ ਤਾਂ ਉਹਦੇ ਕਹਿਣ ਮੁਤਾਬਕ ਡੋ ਲਟੇ ਦੇ ਨੇ ਉਹਨਾਂ ਨੂੰ ਧੇਰ ਕੇ ਲੁੱਟਣ ਦੀ ਨੀਤ ਨਾਲ ਉਹਨਾਂ ਦੇ ਸੋਨੇ ਦੇ ਗਹਿਣੇ ਲਵਾ ਲਏ ਤੇ ਦੀ ਨੌ ਅਮਨਪ੍ਰੀਤ ਕੌਰ ਨੇ ਤੱਕਾ ਦੇ ਕੇ ਨੈਰ ਜਿਹਦੇ ਤੇ ਰਾਤ ਜਿਹੜਾ ਮਕਦਮਾ ਦਰਜ ਕੀਤਾ ਗਿਆ ਥਾਣਾ ਤੇਬਰ ਦੇ ਵਿੱਚ ਪਰ ਪੁਲਿਸ ਨੂੰ ਮਾਮਲਾ ਛੱਡੀ ਲੱਗ ਰਿਹਾ ਸੀ ਸਾਡੀਆਂ ਸਾਰੀਆਂ ਟੀਮਾਂ ਨੇ ਬੜੀ ਮਿਹਨਤ ਕਰਕੇ ਪੂਰੀ ਤਰ੍ਹਾਂ ਦੇਹੀ ਨਾਲ ਇਸ ਮਕਦਮਾ ਜਿਹੜਾ ਕੇਸ ਨੂੰ ਟ੍ਰੇਸ ਕੀਤਾ ਅਸਲ ਵਿੱਚ ਰੁਪਿੰਦਰ ਕੌਰ ਨੇ ਆਪਣੇ ਲੜਕੇ ਆਕਾਸ਼ਦੀਪ ਨਾਲ ਮਿਲ ਕੇ ਸਾਪੇ ਨੌਮਨਪ੍ਰੀਤ ਕੌਰ ਦਾ ਮਾਰਕ ਕੀਤਾ ਜਿਹਨੇ ਸਾਰੀ ਕਹਾਣੀ ਭਲਾਈ ਸੀ ਕਿ ਨਹਿਰ ਦੇ ਕੰਡੇ ਲਗਾ ਕੇ ਇਹਨੂੰ ਨਹਿਰ ਸੁਟਿਆ ਜਾਵੇ ਇਹ ਤਾਂ ਸੁਟਿਆ ਤਾਂ ਕੀ ਕਰਨੀ ਸੀ ਇਹਨਾਂ ਨੇ ਅੰਮੂ ਪ੍ਰੀਤ ਨੂੰ ਰੁਪਿੰਦਰ ਕੌਰ ਨੇ ਤੋਂ ਤੇ ਲੜਕੇ ਕਾਸ਼ਦੀਪ ਨੇ ਕੋਈ ਪੂਜਾ ਪਾਠ ਦੇ ਬਹਾਨੇ ਨਹਿਰ ਦੇ ਕੰਡੇ ਲੈ ਕੇ ਪਿਛੋਤਾ ਕਮਰ ਕਰਿਆ ਸੁੱਟ ਦਿੱਤਾ ਦੋਨਾਂ ਨੂੰ ਹੀ ਰਸਤ ਕਰ ਲਿਆ ਵਾ ਬਾਕੀ ਬ੍ਰੀਕਿੰਗ ਨਾਲ ਤਫਤੀਸ਼ ਕੀਤੀ ਜਾ ਰਹੀ ਹੈ ਵਜਾ ਕੀ ਸਾਨੂੰ ਮਾਰਨਾ ਵਜਾ ਅਸੀਂ ਕਿਤੇ ਤੇ ਘਰ ਬਚਾ ਨਹੀਂ ਸੀ ਹੋਰੇ ਦੇ ਨਾਂ ਦੇ ਦੂਜਾ ਤਾਂ ਦੱਸਦੇ ਸੀ ਜਮੰਗ ਸੀ ਕਹਾਣੀ ਕੀ ਬਣਾਈ ਸਰ ਵੀ ਰੋਟੇ ਲੁੱਟੇ ਲੈ ਗਏ ਇਹਨਾਂ ਨੇ ਕਹਾਣੀ ਬਣਾਈ ਕਿ ਅਸੀਂ ਜਾ ਰਹੇ ਸੀ ਤੇ ਰੋਟੇ ਦੇ ਸਾਨੂੰ ਪਾ ਕੇ ਸਾਡੇ ਸੋਨੇ ਦੇ ਗਹਿਣੇ ਵਾਲੇ ਤੇ ਲੁੱਟੇ ਲਾਂਗੇ ਅਸੀਂ ਧੱਕਾ ਮਾਰ ਕੇ ਨਹਿਰ ਸੁੱਟ ਦਿੱਤਾ ਉਹਨਾਂ ਸਭ ਕਿੰਨਾ ਮਾਲ ਅਦਲਤ ਕੀਤਾ ਕਿੰਨੇ ਲੋਕ ਅਰੈਸਟ ਕਰ ਲਿਆ ਦੋ ਅਰੈਸਟ ਕਰ ਲਿਆ ਜਸਪਿੰਦਰ ਕੌਰ ਤੇ ਦਾ ਲਾਲਕਾ ਕਾਸ਼ਦੀਪ ਇਹਨਾਂ ਨੂੰ ਮਾਨਯੋਗ ਅਦਾਲਤ ਵਿੱਚ ਫੀਸ ਕਰਕੇ ਰਿਮਾਂਡ ਲਾਇਆ ਕਿ ਬਰੀਕੀ ਨਾਲ ਜਿਹੜੀ ਤਫਤੀਸ਼ ਕੀਤੀ ਜਾਊਗੀ ਜੇ ਕੋਈ ਹੋਰ ਵੀ ਗੁਨਾਹਗਰ ਪਾਇਆ ਗਿਆ ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਊਗੀ